ਸਤਿ ਸ੍ਰੀ ਅਕਾਲ ਜੀ। ਕਿਸੇ ਮਹਾਵਤ ਨੇ ਇੱਕ ਹਾਥੀ ਖੇਤ 'ਚ ਬੰਨ੍ਹਿਆ ਹੋਇਆ ਸੀ, ਜਿਹੜਾ ਭੁੱਖ ਨਾਲ ਬਹੁਤ ਚਿੰਗਾੜ ਰਿਹਾ ਸੀ। ਨਾਲ ਵਗਦੇ ਰਾਹ ਤੋਂ ਤਿੰਨ ਅੰਨ੍ਹੇ ਆਦਮੀ ਲੰਘ ਰਹੇ ਸੀ। ਆਵਾਜ਼ ਸੁਣ ਕੇ ਇੱਕ ਅੰਨ੍ਹਾ ਬੋਲਿਆ, ਇਹ ਹਾਥੀ ਦੀ ਆਵਾਜ਼ ਹੈ। ਦੂਸਰਾ ਅੰਨ੍ਹਾ ਕਹਿੰਦਾ ਕਿ ਹਾਥੀ ਕਿਸ ਤਰ੍ਹਾਂ ਦਾ ਜਾਨਵਰ ਹੈ। ਤੀਸਰਾ ਕਹਿੰਦਾ, ਚਲੋ ਹੱਥ ਲਾ ਕੇ ਵੇਖਦੇ ਹਾਂ। ਪਹਿਲੇ ਅੰਨ੍ਹੇ ਨੇ ਹਾਥੀ ਦੀ ਚਮੜੀ ਨੂੰ ਛੂਹਿਆ ਤੇ ਉਹਨੂੰ ਜਿਹੜਾ ਹਾਥੀ ਆ ਉਹ ਦਰੀ ਵਰਗਾ ਲੱਗਾ। ਦੂਜੇ ਨੇ ਉਹਦੀ ਪੂਛ ਨੂੰ ਛੂਹਿਆ, ਉਹਨੂੰ ਹਾਥੀ ਮੋਟੀ ਰੱਸੀ ਵਰਗਾ ਲੱਗਾ। ਤੀਸਰੇ ਨੇ ਹਾਥੀ ਦੀ ਲੱਤ ਨੂੰ ਛੂਹਿਆ, ਉਹਨੂੰ ਹਾਥੀ ਜਿਹੜਾ ਵਾ ਉਹ ਕਿਸੇ ਖੰਭੇ ਵਰਗਾ ਲੱਗਾ। ਦਰੀ, ਰੱਸੀ, ਖੰਭਾ, ਤਿੰਨੇ ਅੰਨ੍ਹੇ ਝਗੜਨ ਲੱਗੇ। ਅੱਜ ਤੱਕ ਵੀ ਜਿਹੜਾ ਵਾ ਦੁਨੀਆ 'ਚ ਸੁਜਾਖੇ ਅੰਨ੍ਹੇ ਆਪਣੇ ਵਰਗੇ ਹੋਰ ਅਕਲ ਦੇ ਅੰਨ੍ਹਿਆਂ ਨਾਲ ਅਲੱਗ-ਅਲੱਗ ਮੁੱਦਿਆਂ ਤੇ ਇਹੀ ਉਹ ਲੜ ਝਗੜ ਰਹੇ ਨੇ ਕਿ ਰੱਬ ਇਹਦੇ ਵਰਗਾ ਹੈ ਤੇ ਰੱਬ ਇਹਦੇ ਵਰਗਾ ਹੈ। ਸਤਿ ਸ੍ਰੀ ਅਕਾਲ।